ਜੋ ਵੀਡੀਓ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਸ ਦੇ ਵਿੱਚ ਆਹ ਬਾਈ ਦੱਸ ਰਿਹਾ ਵਾ ਕਿ ਮੇਰਾ $87,000 ਦਾ ਪਿੱਕਾ ਸਵੇਰੇ 3 ਵਜੇ ਚੋਰੀ ਹੋ ਗਿਆ ਤੇ ਉਸ ਦੇ ਅੰਦਰ ਮੈਂ ਲਗਾ ਰੱਖਿਆ ਸੀ ਏਅਰਟੈਗ, ਜਿਸ ਦੀ ਕੀਮਤ ਸੀ $40, ਤੇ ਉਹ ਅਜਿਹੀ ਲੁਕਵੀਂ ਜਗ੍ਹਾ ਤੇ ਲਗਾਇਆ ਹੋਇਆ ਸੀ ਕਿ ਚੋਰਾਂ ਨੂੰ ਮਿਲ ਹੀ ਨਹੀਂ ਪਾਇਆ ਕਿ ਪਿੱਕੇ ਦੀ ਕਿਹੜੀ ਜਗ੍ਹਾ ਦੇ ਉੱਪਰ ਏਅਰਟੈਗ ਲੱਗਿਆ ਵਾ। ਤੇ ਏਅਰਟੈਗ ਦੀ ਮਦਦ ਦੇ ਨਾਲ ਮੈਨੂੰ ਮੇਰੇ ਪਿੱਕੇ ਦੀ ਲੋਕੇਸ਼ਨ ਮਿਲ ਗਈ ਤੇ ਮੈਂ ਜਾ ਕੇ ਆਪਦਾ ਪਿੱਕਾ ਹੁਣ ਬਰਾਮਦ ਕਰ ਲਿਆ ਵਾ। ਪਰ ਕੁਝ ਲੋਕੀ ਇਸ ਬਾਈ ਨੂੰ ਗਲਤ ਬੋਲ ਰਹੇ ਸਨ ਕਿ ਇਹ ਬਾਈ ਸਾਨੂੰ ਮਿਸਗਾਈਡ ਕਰ ਰਿਹਾ ਵਾ, ਕਿਉਂਕਿ ਏਅਰਟੈਗ ਦੀ ਜਿਹੜੀ ਰੇਂਜ ਹੁੰਦੀ ਹੈ ਟਰੈਕਿੰਗ ਦੀ, ਉਹ ਸਿਰਫ 100 ਮੀਟਰ ਤੱਕ ਹੁੰਦੀ ਆ। ਅਸਲ 'ਚ ਜਿਹੜੇ ਬਾਈ ਕਹਿ ਰਹੇ ਨੇ ਇੱਦਾਂ, ਉਹ ਵੀ ਆਪਦੀ ਜਗ੍ਹਾ ਸਹੀ ਨੇ ਤੇ ਜਿਸ ਬਾਈ ਦਾ ਇਹ ਪਿੱਕਾ ਸੀ, ਉਹ ਵੀ ਆਪਦੀ ਜਗ੍ਹਾ ਸਹੀ ਆ। ਏਅਰਟੈਗ ਦੀ 100 ਮੀਟਰ ਦੀ ਰੇਂਜ ਤਾਂ ਜ਼ਰੂਰ ਹੁੰਦੀ ਆ, ਪਰ ਉਹ ਕਿਸ ਤਰੀਕੇ ਨਾਲ ਹੁੰਦੀ ਆ, ਉਹ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਮਝਾਉਂਦੇ ਆ। ਅਸਲ 'ਚ ਹੈ ਕੀ ਚੀਜ਼ ਹੈ ਏਅਰਟੈਗ, ਪਹਿਲਾਂ ਆਪਾਂ ਇਹ ਗੱਲ ਕਰ ਲੈਂਦੇ ਹਾਂ। ਏਅਰਟੈਗ ਐਪਲ ਦੇ ਡਿਵਾਈਸ ਨਾਲ ਕਨੈਕਟ ਹੋ ਜਾਂਦਾ ਵਾ ਤੇ ਜਦੋਂ ਵੀ ਇਹ ਏਅਰਟੈਗ ਤੁਹਾਡੇ ਤੋਂ ਕਿਤੇ ਦੂਰ ਜਾਂਦਾ ਵਾ, ਮੰਨ ਲਓ ਕਿ ਕਿਤੇ 20-30 ਮੀਟਰ ਦੀ ਦੂਰੀ ਤੇ, ਤਾਂ ਤੁਹਾਡੇ ਐਪਲ ਦੇ ਡਿਵਾਈਸ ਦੇ ਉੱਪਰ ਉਹ ਲੋਕੇਸ਼ਨ ਤੁਹਾਡੀ ਮਿਲ ਜਾਂਦੀ ਹੈ ਕਿ ਏਅਰਟੈਗ ਤੁਹਾਡਾ ਇੱਥੇ ਪਿਆ ਵਾ। ਤੁਸੀਂ ਇਸ ਨੂੰ ਕਿਤੇ ਵੀ ਲਗਾ ਸਕਦੇ ਹੋ, ਆਪਣੇ ਬਟੂਏ ਦੇ ਵਿੱਚ, ਕਾਰ ਦੇ ਵਿੱਚ, ਮੋਟਰਸਾਈਕਲ ਦੇ ਵਿੱਚ। ਪਰ ਜਦੋਂ ਇਹ ਰੇਂਜ 100 ਤੋਂ ਵੱਧ ਜਾਂਦੀ ਹੈ, ਹੁਣ ਮੈਂ ਤੁਹਾਨੂੰ ਇਹਦੇ ਰਾਹੀਂ ਸਮਝਾਉਣਾ। ਮੰਨ ਲਓ ਵੀ ਤੁਸੀਂ ਲੁਧਿਆਣੇ ਦੇ ਵਿੱਚੋਂ ਆ ਗਿਆ ਲੁਧਿਆਣਾ, ਤੇ ਤੁਹਾਡਾ ਆਈਫੋਨ ਇੱਥੇ ਆ ਤੇ ਤੁਹਾਡਾ ਜਿਹੜਾ ਏਅਰਟੈਗ ਆ, ਉਹ ਇੱਥੇ ਅੰਮ੍ਰਿਤਸਰ ਦੇ ਵਿੱਚ ਰਹਿ ਗਿਆ, ਜਾਂ ਉੱਥੇ ਤੁਸੀਂ ਆਪਣੀ ਗੱਡੀ ਲੈ ਗਏ ਜਾਂ ਮੋਟਰਸਾਈਕਲ ਲੈ ਕੇ ਗਏ, ਉਹ ਇੱਥੇ ਤੁਹਾਡੀ ਉਹ ਚੋਰੀ ਹੋ ਗਿਆ। ਤਾਂ ਜਦੋਂ ਉਹ ਬੰਦਾ ਇੱਥੋਂ ਕਿਤੇ ਵੀ ਜਾਊਗਾ, ਮੰਨ ਲਓ ਕਿਤੇ ਇੱਧਰ ਥੋੜ੍ਹਾ ਜਿਹਾ ਬਾਘਾ ਬਾਰਡਰ ਵੱਲ ਚਲੇ ਜਾਂਦਾ ਵਾ, ਤਾਂ ਤੁਸੀਂ ਇੱਥੇ ਲੁਧਿਆਣੇ ਵਾਪਸ ਆ ਗਏ ਹੋ ਤੇ ਬਾਘਾ ਬਾਰਡਰ ਦੇ ਵਿੱਚ ਤੁਹਾਡਾ ਏਅਰਟੈਗ ਹੈ, ਜੇ ਮੰਨ ਲਓ ਤੁਹਾਡਾ ਮੋਟਰਸਾਈਕਲ ਉੱਧਰਲੇ ਪਾਸੇ ਪਿਆ ਗਿਆ ਹੋਇਆ ਵਾ, ਤਾਂ ਉੱਥੇ ਜੇਕਰ 100 ਮੀਟਰ ਦੀ ਰੇਂਜ ਦੇ ਵਿੱਚ, 100 ਮੀਟਰ ਦੀ ਰੇਂਜ ਦੇ ਵਿੱਚ ਜੇਕਰ ਕੋਈ ਵੀ ਆਈਫੋਨ ਹੋਊਗਾ, ਕਿਸੇ ਦਾ ਵੀ ਆਈਫੋਨ, ਉਹ ਆਈਫੋਨ ਨਾਲ ਕਨੈਕਟ ਹੋ ਜਾਊਗਾ ਇਹ ਏਅਰਟੈਗ, ਤੇ ਉਸ ਆਈਫੋਨ ਦੇ ਰਾਹੀਂ ਤੁਸੀਂ ਲੁਧਿਆਣੇ ਬੈਠੇ ਹੋਵੋਗੇ, ਤੁਹਾਨੂੰ ਉਹਦੀ ਲੋਕੇਸ਼ਨ ਮਿਲ ਜੂਗੀ ਕਿ ਏਅਰਟੈਗ ਤੁਹਾਡਾ ਇਸ ਲੋਕੇਸ਼ਨ ਤੇ ਆ। ਤੇ ਜਦੋਂ ਤੁਸੀਂ ਲੁਧਿਆਣੇ ਤੋਂ ਇਸ ਲੋਕੇਸ਼ਨ ਤੇ ਜਾਓਗੇ, ਤਾਂ ਇਹ ਏਰੀਏ ਦੇ ਵਿੱਚ ਤੁਸੀਂ 100 ਮੀਟਰ ਦੇ ਅੰਦਰ ਅੰਦਰ ਤੁਹਾਡੇ ਫੋਨ ਤੇ ਵੀ ਉਹ ਐਗਜ਼ੈਕਟ ਲੋਕੇਸ਼ਨ ਸ਼ੋਅ ਹੋਣ ਲੱਗ ਜੂਗੀ ਕਿ ਏਅਰਟੈਗ ਅਸਲ 'ਚ ਹੈ ਕਿੱਥੇ ਆ। ਤਾਂ ਇਹ ਵਰਕ ਇੱਦਾਂ ਹੀ ਕਰਦਾ ਵਾ, ਚਾਹੇ ਜਿੱਥੇ ਮਰਜ਼ੀ ਇਹਨੂੰ ਇੰਡੀਆ ਦੇ ਵਿੱਚ ਭਾਵੇਂ ਲੈ ਜਾਓ, ਚਾਹੇ ਬਾਹਰਲੇ ਦੇਸ਼ ਦੇ ਵਿੱਚ, ਜਦੋਂ ਤੱਕ ਉਸ ਏਅਰਟੈਗ ਦੇ 100 ਮੀਟਰ ਦੀ ਰੇਂਜ ਦੇ ਅੰਦਰ ਕਿਸੇ ਦਾ ਹੋਰ ਦਾ ਵੀ ਆਈਫੋਨ ਹੋਊਗਾ, ਉਦੋਂ ਤੱਕ ਇਹ ਤੁਹਾਡਾ ਏਅਰਟੈਗ ਆ, ਉਹ ਤੁਹਾਨੂੰ ਟਰੇਸੇਬਲ ਆ, ਉਹ ਤੁਹਾਨੂੰ ਮਿਲ ਹੀ ਜਾਊਗਾ। ਤੇ ਇਸੇ ਤਰੀਕੇ ਨਾਲ ਉਹ ਬਾਈ ਨੂੰ ਪਿੱਕਾ ਮਿਲ ਗਿਆ, ਪਰ ਜਿਹੜੇ ਬਾਈ ਦੱਸਿਆ ਕਿ ਇਹਦੀ ਰੇਂਜ ਸਿਰਫ 100 ਮੀਟਰ ਤੱਕ ਹੁੰਦੀ ਆ, ਉਹ ਵੀ ਆਪਦੀ ਜਗ੍ਹਾ ਸਹੀ ਸੀ, ਕਿਉਂਕਿ ਬਲੂਟੁੱਥ ਦੀ ਰੇਂਜ ਏਅਰਟੈਗ ਦੀ ਸਿਰਫ 100 ਮੀਟਰ ਤੱਕ ਆ। ਜੇਕਰ ਏਅਰਟੈਗ ਕਿਸੇ ਅਜਿਹੀ ਲੋਕੇਸ਼ਨ ਤੇ ਪਹੁੰਚ ਗਿਆ ਜਿੱਥੇ ਕੋਈ ਵੀ ਫੋਨ ਨਹੀਂ ਆਈਫੋਨ, ਤਾਂ ਉਹਦੇ ਕੋਲ ਕੋਈ ਵੀ ਆਪਸ਼ਨ ਨਹੀਂ ਮਿਲਦੀ ਕਨੈਕਟ ਹੋਣ ਦੀ, ਤੇ ਉਹ ਏਅਰਟੈਗ ਗੁੰਮਿਆ ਹੀ ਰਹਿ ਜਾਊਗਾ, ਉਹ ਤੁਹਾਨੂੰ ਮਿਲ ਨਹੀਂ ਪਾਊਗਾ। ਤੇ ਅੱਜ ਦੀ ਵੀਡੀਓ ਵਿੱਚ ਇੰਨੀ। I hope ਤੁਹਾਨੂੰ ਇਹ ਇਨਫੋਰਮੇਸ਼ਨ ਵਧੀਆ ਲੱਗੀ ਹੋਊਗੀ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ।